ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਪਿੰਡਾਂ ਵਾਲਿਆਂ ਨੇ ਆਪਣੇ ਪੰਜਾਬ ਦੇ ਵਿੱਚ ਪਹਿਲ ਕੀਤੀ ਬਹੁਤ ਵਧੀਆ ਕਿ ਜਦ ਵੀ ਪਿੰਡ ਦੇ ਵਿੱਚ ਕੋਈ ਮੌਤ ਹੋ ਜਾਂਦੀ ਹੈ ਤਾਂ ਭੋਗ ਤੇ ਵਰੀਣੇ ਤੇ ਕੋਈ ਮਠਿਆਈਆਂ ਨਹੀਂ ਲਾਉਣਗੇ, ਤੇ ਇਹ ਬਹੁਤ ਵਧੀਆ ਪਹਿਲ ਕਰ ਕੀਤੀ ਪਿੰਡਾਂ ਵਾਲਿਆਂ ਨੇ। ਤੇ ਬਾਕੀ ਵੀ ਪਿੰਡਾਂ ਵਾਲਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਇੱਦਾਂ ਪਹਿਲ ਕਰੋ ਤੇ ਆਪਾਂ ਖਰਚੇ ਤੋਂ ਬਚ ਜਾਈਏ। ਕਈ ਲੋਕ ਵਿਚਾਰੇ ਗਰੀਬ ਹੁੰਦੇ ਨੇ, ਅਮੀਰ ਨੂੰ ਵੇਖ ਕੇ ਉਹ ਵੀ ਖਰਚਾ ਬਹੁਤ ਕਰ ਦਿੰਦੇ ਨੇ ਤੇ ਕਰਜ਼ਾ ਚੁੱਕ ਕੇ ਕਈ ਖਰਚਾ ਕਰ ਦਿੰਦੇ ਨੇ। ਮੈਂ ਅੱਖੀਂ ਦੇਖਿਆ, ਨਾਂ ਤਾਂ ਨਹੀਂ ਮੈਂ ਲੈਣਾ ਚਾਹੁੰਦਾ, ਪਰ ਜਿਹਨੇ ਮੇਰੇ ਵੀਡੀਓ ਇਹ ਸੁਣੇਗਾ ਜਿਹੜਾ, ਉਹਨੂੰ ਪਤਾ ਲੱਗ ਜਾਏਗਾ ਆਪਣੇ ਆਪ ਹੀ ਕਿ ਅੱਜ ਤੱਕ ਉਸ ਪਰਿਵਾਰ ਦਾ ਕਰਜ਼ਾ ਨਹੀਂ ਉਹ ਲੱਥਿਆ ਸਾਰੀ ਉਮਰ। ਤੇ ਉਹਨਾਂ ਦੇ ਖਰਚੇ ਵੇਖੋ, ਭੋਗ 'ਤੇ ਤਿੰਨ ਤਿੰਨ ਦਿਨ ਲੰਗਰ ਲਾਈ ਜਾਂਦੇ ਨੇ, ਠੀਕ ਹੈ, ਭੋਗ ਵਾਲੇ ਦਿਨ ਟੈਂਟ ਲਾ ਕੇ ਮਠਿਆਈਆਂ, ਪਕੌੜੇ ਤੇ ਮਾਰ ਕੜਾਹ ਹੈ ਜੀ ਤੇ ਗਜਰੇਲਾ, ਮਤਲਬ ਇੰਨਾ ਕੁਛ ਉਹ ਕਰਦੇ ਨੇ ਦੂਸਰਿਆਂ ਨੂੰ ਵੇਖ ਕੇ ਆਪਣੀ ਸ਼ਾਨੋ ਸ਼ੌਕਤ ਵਾਸਤੇ। ਤਾਂ ਹੀ ਤੇ ਅਸੀਂ ਲੋਕ ਡਾਊਨ ਹੁੰਦੇ ਜਾ ਰਹੇ ਹਾਂ ਦਿਨੋਂ ਦਿਨ। ਇਹ ਖਰਚੇ ਘਟਾਓ, ਮੇਰੀ ਬੇਨਤੀ ਹੈ ਹੱਥ ਜੋੜ ਕੇ ਸਾਰੇ ਪਿੰਡਾਂ ਵਾਲਿਆਂ ਨੂੰ, ਖਾਸ ਕਰਕੇ ਸਾਡੇ ਪਿੰਡ ਦੇ ਲਾਗੇ ਬਾਕਰਪੁਰ ਪਿੰਡ ਹੈ, ਉਹ ਛੋਟਾ ਜਿਹਾ ਪਿੰਡ ਹੈ, ਇੰਨਾ ਕੁ ਮੁੱਠੀ ਜਿੰਨਾ, ਠੀਕ ਹੈ। ਉਹਨਾਂ ਨੇ ਪਹਿਲ ਬੜੀ ਵਧੀਆ ਕਰ ਛੱਡੀ ਹੈ ਇਹੀ ਕਿ ਇੱਕੀ ਹਜ਼ਾਰ ਰੁਪਇਆ ਜੁਰਮਾਨਾ ਲੱਗੇ ਜੁਰਮਾਨਾ ਲੱਗੇਗਾ ਜਿਹੜਾ ਵੀ ਭੋਗ 'ਤੇ ਵਰੀਣੇ 'ਤੇ ਮਠਿਆਈ ਪਾਏਗਾ। ਤੇ ਸਾਡਾ ਪਿੰਡ ਬਹੁਤ ਵੱਡਾ ਹੈ ਤੇ ਸਾਡੇ ਪਿੰਡ ਦੇ ਸਰਪੰਚ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਕਿ ਭਾਈ ਤੁਸੀਂ ਪੰਚਾਇਤ ਇਕੱਠੀ ਕਰੋ, ਪਿੰਡ ਵਾਲੇ ਸੱਦੋ ਤੇ ਇਹ ਮਠਿਆਈਆਂ ਤੇ ਪਕੌੜਿਆਂ ਦਾ ਲੰਗਰ ਬੰਦ ਕਰੋ, ਠੀਕ ਹੈ ਜੀ। ਇਹ ਮੇਰੀ ਬੇਨਤੀ ਬਿਲਕੁਲ ਪ੍ਰਵਾਨ ਕਰਨੀ ਤੇ ਬਹੁਤ ਬਹੁਤ ਧੰਨਵਾਦ ਹੋਵੇਗਾ ਤੁਹਾਡਾ ਪੰਚਾਇਤਾਂ ਦਾ। ਤੇ ਇਹ ਮਤਾ ਸਾਰੀਆਂ ਪੰਚਾਇਤਾਂ ਪਾਉਣ, ਜਿਵੇਂ ਭੰਡਾਂ ਦਾ, ਖੁਸਰਿਆਂ ਦਾ ਤੁਸੀਂ ਮਤਾ ਮਤਾ ਪਾ ਦਿੱਤਾ ਵੀ ਇੰਨੇ ਪੈਸੇ ਦਿਆਂਗੇ, ਠੀਕ ਹੈ, ਇਸ ਤਰ੍ਹਾਂ ਹੀ ਇਹ ਵੀ ਮਤਾ ਪਾਓ ਕਿ ਪਿੰਡ ਵਿੱਚ ਕੋਈ ਕਿਸੇ ਦੀ ਮੌਤ ਹੋ ਜਾਂਦੀ ਹੈ, ਕੋਈ ਮਠਿਆਈਆਂ ਨਹੀਂ ਲਿਆਏਗਾ। ਇੱਕ ਪਾਸੇ ਤੇ ਘਰ ਦਾ ਜੀ ਚਲਾ ਜਾਂਦਾ, ਠੀਕ ਹੈ, ਰੋਣਾ ਪਿੱਟਣਾ ਸ਼ੁਰੂ, ਤੇ ਦੂਜੇ ਪਾਸੇ ਤੁਸੀਂ ਗੁਰਦੁਆਰਾ ਸਾਹਿਬ ਜਦੋਂ ਸੰਸਕਾਰ ਕਰਕੇ ਵਾਪਸ ਮੁੜਦੇ ਹੋ ਤੇ ਤੁਸੀਂ ਉੱਥੇ ਸ਼ੱਕਰ, ਘਿਓ ਦੇਸੀ ਹੈ ਜੀ, ਇੰਨਾ ਕੁਛ ਤੁਸੀਂ ਪਾ ਦਿੰਦੇ ਹੋ, ਠੀਕ ਹੈ, ਤੇ ਦੋ ਦੋ ਤਿੰਨ ਤਿੰਨ ਸਬਜ਼ੀਆਂ, ਠੀਕ ਹੈ, ਉਹਦਾ ਉਹਦੀ ਮੌਤ ਦਾ ਦੁੱਖ ਨਹੀਂ ਤੁਸੀਂ ਮਨਾਉਂਦੇ, ਠੀਕ ਹੈ, ਆਹ ਖਾ ਕੇ ਮਿੱਠਾ ਤੇ ਹੋਰ ਕੁਛ, ਤੁਸੀਂ ਤਾਂ ਖੁਸ਼ੀਆਂ ਮਨਾਉਂਦੇ ਹੋ, ਜੀ ਚਲਾ ਗਿਆ ਘਰੋਂ, ਖਰਚਾ ਵੀ ਹੋ ਗਿਆ ਜ਼ਿਆਦਾ, ਠੀਕ ਹੈ। ਤੇ ਜਦੋਂ ਜੀ ਚੱਲ ਜਾਂਦਾ ਕਿਸੇ ਦਾ ਤੇ ਘਰ ਵਾਲਿਆਂ ਨੂੰ ਫਿਕਰ ਪੈ ਜਾਂਦਾ ਯਾਰ ਉਹ ਫਲਾਣੇ ਨੂੰ ਹਲਵਾਈ ਕਰੋ, ਫਲਾਣਾ ਟੈਂਟ ਲਾਓ, ਗੈਸ ਸਿਲੰਡਰ ਲਿਆਓ, ਆਹ ਚੀਜ਼ ਲਿਆਓ, ਸਬਜ਼ੀਆਂ ਲਿਆਓ, ਹੈਂ ਜੀ। ਕਿੰਨਾ ਖਰਚਾ ਤੁਹਾਡਾ ਬਚ ਸਕਦਾ ਹੈ ਸਿਰਫ ਜੇਕਰ ਤੁਸੀਂ ਸਾਦੀ ਰੋਟੀ ਖਵਾ ਦਿਓ, ਸਾਦਾ ਲੰਗਰ ਖਵਾ ਦਿਓ, ਦਾਲ ਤੇ ਰੋਟੀ ਤੇ ਚੌਲ, ਬਸ, ਇਸ ਤੋਂ ਵੱਧ ਨਾ ਕਰੋ, ਬਚ ਜਾਓਗੇ, ਖਰਚਾ ਘਟਾ ਲਓ। ਮੇਰੀ ਬੇਨਤੀ ਪ੍ਰਵਾਨ ਕਰਨੀ।
ਜੇ ਕਿਸੇ ਨੂੰ ਗੁੱਸਾ ਲੱਗਦਾ ਤੇ ਲੱਗ ਜਾਵੇ, ਕੋਈ ਗੱਲ ਨਹੀਂ, ਠੀਕ ਹੈ। ਮੈਂ ਜਿਹੜੀ ਗੱਲ ਕਹਿਣੀ ਸੀ ਮੈਂ ਕਹਿ ਛੱਡੀ ਹੈ, ਤੇ ਗੱਲ ਮੇਰੀ ਬਹੁਤ ਵਧੀਆ ਤੇ ਬਹੁਤ ਲੋਕ ਸਾਥ ਦੇਣਗੇ ਤੇ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਤੇ ਇਹ ਮਤਾ ਪਾਉਣਗੇ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।